ਵਿਧਾਨ ਸਭਾ ਹਲਕਾ ਅਜਨਾਲਾ ਦੇ ਕਸਬਾ ਸੁਧਾਰ ਦੇ ਵਿੱਚ ਅੱਜ ਫਿਰ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਦੋ ਅਣਪਛਾਤੇ ਨੌਜਵਾਨਾਂ ਨੇ ਇੱਕ ਮੈਡੀਕਲ ਸਟੋਰ ਤੇ ਹਸਪਤਾਲ ਤੇ ਡਾਕਟਰ ਨੂੰ ਜਾਨਲੇਵਾ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੋ ਨੌਜਵਾਨ ਡਾਕਟਰ ਸਾਹਿਬ ਦੇ ਹੈਲਪਰ ਨੂੰ ਆਪਣੀ ਗੱਲਾਂ ਵਿੱਚ ਰਜਾਉਂਦੇ ਹੋਏ ਅਤੇ ਕਿਸ ਤਰ੍ਹਾਂ ਆਪਣੀ ਗੱਲਾਂ ਵਿੱਚ ਰਜਾਉਂਦੇ ਹੋਏ ਉਹਨਾਂ ਨੂੰ ਕੋਈ ਚੀਜ਼ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰੰਤੂ ਇਹਨਾਂ ਦੀ ਦਿਮਾਗੀ ਹਾਲਤ ਨੂੰ ਕੋਈ ਨਹੀਂ ਸੀ ਜਾਣਦਾ ਇਹਨਾਂ ਦਿਮਾਗ 'ਚ ਕੀ ਚੱਲ ਰਿਹਾ ਹੈ। ਡਾਕਟਰ ਸਾਹਿਬ ਦੇ ਉੱਪਰ ਕੁਝ ਸਮਾਂ ਪਹਿਲਾਂ ਵੀ ਜਾਨਲੇਵਾ ਹਮਲਾ ਕੀਤਾ ਗਿਆ ਸੀ, ਜਿੱਥੇ ਕਿ ਕੋਈ ਜਾਨੀ ਨੁਕਸਾਨ ਨੂੰ ਕੋਈ ਮੁਸ਼ਕਲ ਨਹੀਂ ਸੀ ਜਰਾ ਸਕੀ, ਪਰੰਤੂ ਅੱਜ ਦੇ ਦਿਨ ਇਹਨਾਂ ਨੌਜਵਾਨਾਂ ਨੇ ਤਾਂ ਹਤਾਸ਼ ਹੀ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੋ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਸਾਹਿਬ ਨੂੰ ਚੰਗੀ ਤਰ੍ਹਾਂ ਗਨ ਸ਼ੋਟ ਦੇ ਆਧਾਰ 'ਤੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ, ਜਿੱਥੇ ਕਿ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਸਾਹਿਬ ਨੂੰ ਕਿਸੇ ਤਰੀਕੇ ਆਪਣੀ ਗੱਲਾਂ ਵਿੱਚ ਰਜਾਉਂਦੇ ਹੋਏ, ਪਰੰਤੂ ਅਣਹੋਣੀ ਤੋਂ ਬੇਮੁਖ ਡਾਕਟਰ ਸਾਹਿਬ ਆਪਣਾ ਆਪਣਾ ਫਰਜ਼ ਨਿਭਾਉਂਦੇ ਹੋਏ ਇਹਨਾਂ ਨੂੰ ਪੂਰੀ ਸਹਿਯੋਗ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜਿੱਥੇ ਕਿ ਤਿੰਨ ਚਾਰ ਛੋਟ ਲੱਗੇ ਹਨ। ਡਾਕਟਰ ਸਾਹਿਬ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹਨਾਂ ਨੂੰ ਇਲਾਜ ਦੇ ਲਈ ਫਤਿਹਗੜ੍ਹ ਚੂੜੀਆਂ ਦਿਖਾਇਆ ਗਿਆ, ਪਰੰਤੂ ਫਤਿਹਗੜ੍ਹ ਦੇ ਡਾਕਟਰਾਂ ਨੇ ਇਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਜਿੱਥੇ ਕਿ ਗੱਲ ਕੀਤੀ ਜਾਵੇ ਤਾਂ ਕੁਝ ਸਮਾਂ ਪਹਿਲਾਂ ਇਹਨਾਂ 'ਤੇ ਹਮਲਾ ਹੋ ਚੁੱਕਾ ਸੀ ਅਤੇ ਆਸੇ-ਪਾਸੇ ਪਿੰਡ ਵਾਸੀਆਂ ਵਿੱਚ ਕਾਫੀ ਗਮ ਦਾ ਮਾਹੌਲ ਅਤੇ ਲੋਕ ਸਹਿਮੇ ਹੋਏ ਨਜ਼ਰ ਆ ਰਹੇ ਹਨ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸੀ ਤੁਹਾਡੇ ਪੁੱਤਰ ਦਾ ਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਕੀ ਘਟਨਾ ਵਾਪਰੀ ਹੈ ਇੱਥੇ ਜੀ?
ਹਾਂਜੀ। ਹਾਂਜੀ, ਅਸੀਂ ਤਾਂ ਪੁੱਤ ਪਿੰਡ ਹੁੰਦੇ ਹਾਂ।
ਅੱਛਾ ਜੀ, ਇੱਥੇ ਉਹ ਇਕੱਲੇ ਰਹਿੰਦੇ ਨੇ?
ਇੱਥੇ ਉਹ ਇਕੱਲੇ ਰਹਿੰਦੇ।
ਨਾਲ ਉਹਨਾਂ ਦਾ ਪਰਿਵਾਰ, ਬੱਚੇ?
ਹਾਂਜੀ, ਬੱਚਾ ਇੱਕ ਉਹਦਾ, ਇੱਕੋ ਹੀ ਕਾਕਾ।
ਕਿੰਨੇ ਬੱਚੇ? ਉਹ ਪੜ੍ਹਦਾ ਕਿ ਜਾਂ?
ਹਾਂਜੀ, ਨਹੀਂ, ਉਹ ਨਾਨਕੇ ਗਿਆ ਸੀ ਉਸ ਤਰ੍ਹਾਂ।
ਕਿੰਨੀ ਉਮਰ ਹੈ ਬੱਚੇ ਦੀ ਉਹਨਾਂ ਦੇ ਜੀ?
ਹਾਂਜੀ, ਹੁਣੀ 20-22 ਸਾਲ 21।
20-22 ਸਾਲ। ਕਿੰਨੇ ਜਣੇ ਆਏ ਹਮਲਾ ਕਰਨ ਵਾਲੇ ਜਿਹੜੇ ਸੀ, ਕਿੰਨੇ ਜਣੇ ਸੀ ਗਿਣਤੀ ਉਹਨਾਂ ਦੀ?
ਹਾਂਜੀ, ਇਹ ਤੇ ਦੋ ਜਾਣੇ ਸੀ ਭਾਜੀ ਇੱਧਰ ਆਏ ਤੇ ਹਾਂਜੀ, ਤੇ ਇੱਕ ਜਣਾ ਘਰੇ ਕਿਤੇ ਬਾਹਰ ਹੀ ਆਂਦੇ, ਤਿੰਨ ਸੀ।
ਅੱਛਾ, ਦੋ ਜਣੇ ਅੰਦਰ ਆਏ ਨੇ। ਕੁਛ ਪਤਾ ਲੱਗਾ ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ?
ਹਾਂਜੀ, ਇਹ ਇੱਥੇ ਹਜੇ।
ਜਾਣਕਾਰੀ ਹੈ ਜੀ? ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਨਾਂ ਨੂੰ?
ਇਹਨਾਂ ਨੂੰ ਤਿੰਨ ਲੱਗੀਆਂ ਜੀ।
ਤਿੰਨ ਗੋਲੀਆਂ ਲੱਗੀਆਂ?
ਹਾਂਜੀ।
ਕਿੱਥੇ ਕਿੱਥੇ ਲੱਗੀ ਗੋਲੀ?
ਤੇ ਇੱਕ ਗੁੱਟ 'ਤੇ ਲੱਗੀ ਜੇ, ਇੱਕ ਬਾਂਹ ਦੇ ਇੱਥੇ ਉੱਪਰ ਅਤੇ ਇੱਕ ਪੇਟ 'ਤੇ।
ਇਸ ਤੋਂ ਪਹਿਲਾਂ ਵੀ ਇੱਕ ਹਮਲਾ ਹੋ ਚੁੱਕਿਆ ਨਾ ਹਸਪਤਾਲ ਦੇ ਉੱਪਰ?
ਹਾਂਜੀ ਹਾਂਜੀ, ਹੋਇਆ।
ਹਾਂਜੀ, ਪਹਿਲਾਂ ਵੀ ਹੋਈਆਂ ਜੀ। ਪਹਿਲਾਂ ਆਹ ਸ਼ੀਸ਼ੇ 'ਤੇ ਵੱਜੀਆਂ ਗੋਲੀਆਂ।
ਪਹਿਲਾਂ ਬਾਹਰ ਸ਼ੀਸ਼ੇ 'ਤੇ ਗੋਲੀ ਲੱਗੀ।
ਹਾਂਜੀ।
ਉਸ ਬਾਰੇ ਕੋਈ ਪਤਾ ਲੱਗਿਆ ਕਿ ਪਹਿਲਾਂ ਕਿੰਨਾ ਦਾ ਹਮਲਾ ਕੀਤਾ ਸੀ? ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ, ਪ੍ਰਸ਼ਾਸਨ ਨੂੰ ਨਹੀਂ ਪਤਾ ਲਗਾ ਸਕਿਆ ਕੋਈ ਜੀ?
ਨਹੀਂ, ਉਹਨਾਂ ਬਾਰੇ ਪਤਾ ਨਹੀਂ ਕੁਝ ਲੱਗਾ। ਹਾਂਜੀ।
ਠੀਕ ਹੈ ਜੀ। ਇਹ ਹਸਪਤਾਲ ਦਾ ਪੂਰਾ ਨਾਮ ਕੀ ਹੈ ਜੀ? ਭੰਗੂ ਹਸਪਤਾਲ ਹੈ?
ਭੰਗੂ ਹੋਸਪਿਟਲ ਦੇ ਸੁਧਾਰ 'ਤੇ।
ਤੇ ਉਹਨਾਂ ਦਾ ਨਾਮ ਸਰਦਾਰ ਕੁਲਵਿੰਦਰ ਸਿੰਘ ਹੈ?
ਹਾਂਜੀ ਹਾਂਜੀ।
ਹੁਣ ਕੀ ਜਾਣਕਾਰੀ ਹੈ ਤੁਹਾਡੇ ਕੋਲ ਹਸਪਤਾਲ ਦੇ ਵਿੱਚ, ਉਹ ਕਿਵੇਂ ਉਹਨਾਂ ਦੀ ਹਾਲਤ ਹੈ?
ਹਾਲਤ ਠੀਕ ਹੈ ਜੀ ਹੁਣ, ਮਤਲਬ ਉੱਥੇ ਹੋਸਪਿਟਲ ਆਈ ਵੀ ਹਾਂਜੀ ਹਾਂਜੀ।
ਖਤਰੇ ਤੋਂ ਬਾਹਰ ਨੇ? ਖਤਰੇ ਤੋਂ ਬਾਹਰ। ਆਉਣ ਵਾਲੇ ਸਮੇਂ ਬਾਰੇ ਤੁਸੀਂ ਕੀ ਸਮਝਦੇ ਹੋ?
ਆਉਣ ਵਾਲੇ ਸਮੇਂ ਬਾਰੇ ਅਸੀਂ ਇਹੀ ਸੋਚਦੇ ਵੀ ਜਿਹੜਾ ਗੈਂਗਸਟਰਵਾਦ ਵਧਣ ਡਿਆ, ਇਹ ਘਟਣਾ ਚਾਹੀਦਾ ਜੀ।
ਹਾਂ, ਇਹ ਘਟਣਾ ਚਾਹੀਦਾ ਹੈ।
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਤੁਹਾਡਾ ਕੀ ਰਿਸ਼ਤਾ ਜੀ ਉਹਨਾਂ ਦੇ ਨਾਲ?
ਹਾਂਜੀ। ਮੈਂ ਤਾਂ ਇੱਥੇ ਕੰਮ ਕਰਦਾ ਜੀ।
ਅੱਛਾ, ਤੁਸੀਂ ਮੁਲਾਜ਼ਮ ਹਸਪਤਾਲ ਦੇ?
ਹਾਂਜੀ ਹਾਂਜੀ।
ਅੱਛਾ, ਹਸਪਤਾਲ ਦੇ ਮੁਲਾਜ਼ਮ। ਡਾਕਟਰ ਸਾਹਿਬ ਸਾਰਾ ਦਿਨ ਇੱਥੇ ਬੈਠਦੇ ਨੇ?
ਹਾਂਜੀ, ਇੱਥੇ ਥੱਲੇ ਹੀ ਹੁੰਦੇ ਜੀ ਮਤਲਬ।
ਤਾਂ ਸਾਰਾ ਦਿਨ ਇੱਥੇ ਬੈਠਦੇ ਨੇ ਮੈਡੀਕਲ ਸਟੋਰ ਦੇ ਉੱਪਰ?
ਹਾਂਜੀ ਹਾਂਜੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ?
ਹਾਂਜੀ ਹਾਂਜੀ।
ਠੀਕ।